ਚੌਦਾਂ ਨੰਬਰ ਹੈ ਜੀ, ਚੌਦਾਂ ਨੰਬਰ ਟੈਗ ਹੈ। ਨੌਵਾਂ ਨੰਬਰ ਦੇ ਦਿਓ ਇਹਨਾਂ ਨੂੰ, ਮਾੜੀ ਜੀ ਹਿੰਮਤ ਕਰੋ ਗਗਨ ਜੀ। ਅੱਠਵੇਂ ਨੰਬਰ ਤੇ ਟੈਗ ਨੰਬਰ ਵੀਹ, ਟੈਗ ਨੰਬਰ ਵੀਹ ਅੱਠਵੇਂ ਨੰਬਰ ਤੇ ਹੈ ਜੀ ਇਹ। ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ,
ਲਓ ਜੀ ਲਓ, ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ।
ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ।
ਟੈਗ ਨੰਬਰ ਅੱਠ।
ਲਓ ਲੈ, ਉਹ ਬਣਾ ਲਾ ਓਏ, ਇਹ ਰੀਬਨ ਬਣਾਉਣ ਵਾਸਤੇ ਤਾਂ ਬਹੁਤ ਮਿਹਨਤ ਕਰੀ ਆ, ਉਹ ਇਹੀ ਨਹੀਂ ਬਣਾਉਂਦਾ।
ਸੁਣੀ ਚੱਲਿਓ ਬਾਈ ਮਾੜਾ ਜਿਹਾ ਹਿੰਮਤ ਨਾਲ। ਸੱਤਵੇਂ ਨੰਬਰ ਤੇ ਟੈਗ ਅੱਠ ਹੋ ਗਿਆ ਜੀ। ਛੇਵੇਂ ਨੰਬਰ ਤੇ ਟੈਗ ਨੰਬਰ ਇੱਕ,
ਇੱਕ ਨੰਬਰ ਟੈਗ ਵਾਲਾ ਬਾਈ ਛੇਵੇਂ ਨੰਬਰ ਤੇ ਆ ਗਿਆ ਕਹਿੰਦੇ, ਦੇਖ ਲਓ ਦੋਨੇ ਬਜ਼ੁਰਗ ਲੈ ਕੇ ਆਏ ਨੇਗੇ।
ਟੈਗ ਨੰਬਰ ਇੱਕ, ਨੰਬਰ ਛੇਵਾਂ। ਪੰਜਵੇਂ ਸਥਾਨ ਤੇ ਟੈਗ ਨੰਬਰ ਸਤਾਰਾਂ, ਸਤਾਰਾਂ ਨੰਬਰ ਟੈਗ ਹੈ ਬਾਈ, ਹੱਥ ਖੜੇ ਕਰਕੇ ਆਪਣਾ।
ਟੈਗ ਨੰਬਰ ਸਤਾਰਾਂ। ਲਓ ਬਾਈ,
ਇਹ ਪੰਜਵੇਂ ਨੰਬਰ ਦਾ ਸੀ ਜੀ।
ਲਓ ਬਾਈ, ਬਾਈ ਨੇ ਕਹਿੰਦੇ ਹੱਥ ਖੜਾ ਕਰ।
ਤਾੜੀਆਂ ਤਾਂ ਮਾਰ ਦਿਓ ਬਾਈ, ਪਤੰਦਰੋਂ ਨੇੜੇ ਲੱਗ ਗਿਆ ਕੰਮ ਹੁਣ ਤਾਂ।
ਲਓ ਬਾਈ ਲਓ, ਤਾੜੀਆਂ ਵਾਲੀ ਸ਼ੁਰੂਆਤ ਹੋ ਗਈ।
ਆ ਚੌਥੇ ਨੰਬਰ ਤੇ ਜੀ, ਚੌਥੇ ਨੰਬਰ ਤੇ ਛੇ ਨੰਬਰ ਟੈਗ ਹੈ ਜੀ, ਛੇ ਨੰਬਰ ਟੈਗ ਚੌਥੇ ਨੰਬਰ ਤੇ।
ਲੈ ਇਹ ਕਹਿੰਦੇ ਮੁੰਡੇ ਨੇ ਉਂਗਲ ਖੜੀ ਕਰੀ ਆ।
ਇਹਨਾਂ ਨੂੰ ਦਿਓ ਫੁੱਲ, ਕੋਈ ਗੱਲ ਨਹੀਂ, ਸਨਮਾਨਿਤ ਕਰਾਂਗੇ ਜੀ।
ਲੈ ਬਈ ਕਹਿੰਦੇ ਯਾਰ ਮੱਥਾ ਟੇਕਿਆ ਬਾਬੇ।
ਕਿਹੜਾ ਟੈਗ ਫੜ ਆ, ਫੁੱਲ ਫੜ ਲਓ।
ਦੇਖੋ ਬਈ ਕਿਆ ਬਾਤ ਹੈ, ਮੁੰਡੇ ਦੀ ਖੁਸ਼ੀ ਦੇਖੋ ਯਾਰ, ਸਭ ਤੋਂ ਵੱਧ ਖੁਸ਼ ਆ ਮੁੰਡਾ ਦੇਖੋ, ਚਾਹੇ ਨੰਬਰ ਚੌਥੇ ਤੇ ਹੀ ਆਇਆਗਾ।
ਛੇ ਨੰਬਰ ਟੈਗ ਨੰਬਰ ਚੌਥਾ ਬਾਈ। ਦੂਜੇ ਬੰਦੇ ਨਾਲ ਨੇੜੇ ਜਾਓ ਪਲੀਜ਼, ਬੇਨਤੀ ਹੈ ਬਾਈ ਬਣ ਕੇ ਯਾਰ। ਡਾਕਟਰ ਗਗਨ ਇਕੱਲੇ ਜਾਣੇ ਤੁਸੀਂ ਰਹੋ ਤੇ ਬਾਈ ਹਰਵਿੰਦਰ ਦੂਜਾ ਬੰਦਾ ਨਾ ਨੇੜੇ ਜਾਵੇ ਜੀ।
ਲਓ ਬਈ, ਲਓ ਜੀ ਲਓ,
ਕਿਆ ਬਾਤ ਹੈ,
ਹਾਂਜੀ, ਲਓ ਜੀ, ਤੀਜਾ ਨੰਬਰ ਕੈਸ਼ ਪ੍ਰਾਈਜ਼ ਦਾ ਜਿਹੜਾ ਜੇਤੂ ਜੇਤੂ ਹੈ ਤੀਜੇ ਨੰਬਰ ਤੇ ਚੌਵੀ ਨੰਬਰ ਟੈਗ ਹੈ ਜੀ, ਚੌਵੀ ਨੰਬਰ ਟੈਗ, ਤੀਜਾ ਸਥਾਨ,
ਕਿਆ ਬਾਤ ਆ ਯਾਰ। ਚੌਵੀ ਨੰਬਰ ਟੈਗ ਆ। ਲਓ ਜੀ, ਚੌਵੀ ਨੰਬਰ ਟੈਗ ਤੇ ਤੀਜਾ ਸਥਾਨ ਆ ਗਿਆ।
ਚੌਵੀ ਨੰਬਰ ਨੰਬਰ ਟੈਗ ਹੈ। ਤਾੜੀ ਮਾਰੋ ਬਾਈ ਖਿੱਚ ਕੇ। ਤੀਜਾ
ਲਓ ਭਾਈ, ਪੀਲਾ ਰੀਬਨ
ਕਿਆ ਬਾਤ ਹੈ ਬਾਈ।
ਤੀਜਾ ਜੀ, ਤੀਜਾ ਤੀਜਾ ਚੌਵੀ ਨੰਬਰ।
ਬੰਨਤਾ ਬਾਈ ਨੇ, ਕਹਿੰਦੇ ਕਿਆ ਬਾਤ ਹੈ। ਲਓ ਜੀ ਲਓ,
ਲਓ ਹੁਣ ਬਾਈ ਜੇ ਖੁੱਲੇ ਹੋਣਗੇ ਅਗਲੇ ਨਾਮ ਤਾਂ ਦੱਸਾਂਗੇ, ਮਾੜਾ ਮਾੜਾ ਥਾਂ ਬਣਾ ਲਓ, ਖੁੱਲੇ ਕਰੋ ਬਾਈ ਯਾਰ, ਸੋਹਣੇ ਲੱਗਣਗੇ, ਫੋਟੋ ਫੋਟੋ ਆਈ ਜਾਂਦੀ ਆ ਤੁਹਾਡੀ ਬਾਈ। ਆਹ ਮਾੜੇ ਜਿਹੇ ਦੇਖਣ ਵਾਸਤੇ ਜਗ੍ਹਾ ਬਣਾ ਦਿਓ ਤੁਸੀਂ ਵੀ, ਗੈਪ ਖੁੱਲੇ ਕਰੋ ਜੀ।
ਲਓ ਜੀ ਲਓ, ਲਓ ਬਈ ਕਹਿੰਦੇ ਖਾੜਾ ਪੂਰਾ ਭਖ ਗਿਆ।
ਬਾਈ ਦੂਜਾ ਤੇ ਪਹਿਲਾ ਨੰਬਰ ਦੇਣਾ ਬਾਈ, ਇਹ ਵਿਹਲਾ ਕਰੋ ਜਾਂ ਬਹਿ ਕੇ ਕਰ ਲਓ।
ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਬਹਿ ਜਾਓ ਯਾਰ, ਹੁਣ ਪੱਕੀ ਆ ਤੇਰੀ।
ਬਹਿ ਜਾਓ,
ਆਹ ਦੇਖੋ ਬਈ ਐਂਗਲ ਕਿੰਨਾ ਘੈਂਟ ਆ ਓਏ, ਵਾਹ ਜੀ ਵਾਹ।
ਬਹਿ ਜਾਓ ਜੀ, ਬਹਿ ਜਾਓ।
ਦੂਜਾ ਨੰਬਰ ਦੇ ਦਈਏ ਫਿਰ ਆਪਾਂ, ਆਉਣਗੇ ਤਾੜੀਆਂ ਨਾਲ ਆਊਗਾ ਫਿਰ।
ਦਸ ਦਰਸ਼ਕ ਔਖੇ ਹੁੰਦੇ ਪਿੱਛੋਂ। ਲਓ ਜੀ, ਦੋ ਨੰਬਰ ਆ
ਮਾਰੋ ਖਿੱਚ ਕੇ ਤਾੜੀ, ਤੁਸੀਂ ਵੀ ਮਾਰੋ ਝੋਟੇ ਵਾਲਿਓ। ਡਾਕਟਰ ਬਲਜਿੰਦਰ ਦੇ ਝੋਟੇ ਨੂੰ ਜੀ ਦੂਜਾ ਨੰਬਰ, ਪੰਜ ਨੰਬਰ ਟੈਗ ਹੈ, ਦੂਜਾ ਸਥਾਨ ਪੰਜ ਨੰਬਰ।
ਲਓ ਬਈ ਹਰਾ ਟੈਗ ਲੱਗ ਗਿਆ।
ਲਓ ਜੀ, ਅੱਜ ਦਾ ਚੈਂਪੀਅਨ
ਆ ਗਈ।
ਲਓ ਬਈ,
ਬਾਈ ਨੰਬਰ ਟੈਗ, ਪਹਿਲਾ ਸਥਾਨ।
ਕਿਆ ਬਾਤ ਹੈ ਬਾਈ, ਸਿਰਾ ਲੱਗਾ ਹੈਗਾ ਸੀ ਬਾਕੀ ਬਈ ਪਹਿਲੇ ਵਾਲਾ।
ਲਓ ਬਈ ਲਓ, ਟੈਗ ਤੇ ਤਾਂ ਬਈ ਉਹ ਮੁੰਡਿਆਂ ਦਾ ਬਹੁਤ ਜ਼ੋਰ ਲੱਗਿਆ ਹੋਇਆ ਯਾਰ।
ਸਾਡਾ ਕੀ ਕਸੂਰ, ਸਾਡਾ ਜਿਹੜਾ ਤੁਹਾਨੂੰ ਡਾਕਟਰ ਬਲਜਿੰਦਰ ਨੇ ਜੀ ਬਾਈ ਨੰਬਰ ਟੈਗ ਨੂੰ ਪਹਿਲਾ ਨੰਬਰ ਅੱਜ ਦਾ ਖੀਰਿਆਂ ਦਾ ਚੈਂਪੀਅਨ ਝੋਟਾ।
ਲਓ ਬਈ, ਕਹਿੰਦੇ ਗੰਡੂ ਵਾਲੇ ਬਾਜੀ ਮਾਰ ਗਏ ਨੇਗੇ।
ਬਾਈ ਉੱਥੇ ਦੇ ਦਿਓ ਵੀਰ ਬਣ ਕੇ ਬੇਨਤੀ ਹੈ ਜੀ, ਬਾਈ ਬਣ ਕੇ ਨਾ ਕਰੋ, ਨਾ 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 ਨਾ। ਪਹਿਲਾਂ ਤੁਹਾਡੇ ਕੋਲ ਦਸਵੇਂ ਨੰਬਰ ਵਾਲਾ ਆਊਗਾ, ਸਬਰ ਰੱਖੋ।
ਆ ਵੀਰੇ, ਬਾਈ ਇਹ ਜਿਹੜਾ ਦਰਸ਼ਕ ਦੇਖ ਰਹੇ ਨਾ ਸਾਰਾ ਪਿੱਛੇ, ਪਲੀਜ਼ ਰਿਕੁਐਸਟ ਆ, ਪਲੀਜ਼ ਰਿਕੁਐਸਟ ਆ। ਦੇਖੋ, ਸਾਡੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਉਹ ਬਾਹਰ ਰੱਖੇ, ਉਹਨਾਂ ਨੂੰ ਅਸੀਂ ਨੇੜੇ ਨਹੀਂ ਆਉਣ ਦਿੱਤਾ। ਸਾਡੀ ਕਮੇਟੀ ਉਹ ਬੈਠੀ ਹੈ, ਨੇੜੇ ਨਹੀਂ ਆ ਰਹੀ। ਰੂਲ ਸਾਰਿਆਂ ਲਈ ਇੱਕੋ ਆ। ਸਾਡੇ ਜੱਜ ਸਾਹਿਬਾਂ ਨੂੰ ਅਸੀਂ ਬੇਨਤੀ ਕਰਦੇ ਆ ਤੇ ਉੱਠਣ, ਸਾਡੀ ਬੇਨਤੀ ਮੰਨਣ, ਅਸੀਂ ਇੱਧਰ ਸਾਈਡ ਤੇ ਲੈ ਕੇ ਆਉਣੇ ਆ। ਇੱਧਰ ਆ ਜਾਓ, ਇੱਧਰ ਲੈ ਕੇ ਜਾਓ। ਨਹੀਂ ਨਹੀਂ ਨਹੀਂ, ਆਪ ਤੋਂ ਬਾਹਰਲੇ ਪਾਸੇ ਆਪ ਉੱਧਰ ਰਹਿਣ ਦੇ, ਇੱਧਰ ਇੱਧਰ ਲਿਆਓ।
ਲਓ ਬਾਈ।
ਵੀਰੇ, ਝੋਟਿਆਂ ਵਾਲੇ ਇੱਕ ਤੁਹਾਨੂੰ ਪਲੀਜ਼ ਬੇਨਤੀ ਆ, ਮੇਰੀ ਗੱਲ ਸੁਣ ਲਿਓ। ਕੱਲਾ ਲਿਆਇਓ, ਟਿਕਾ ਨਾਲ ਲਿਆਇਓ। ਜੱਜ ਸਾਹਿਬਾਨ ਤੁਹਾਡੇ ਪਾਸੇ 'ਚ ਖੜਨਗੇ, ਨਾਲ ਸਾਡੀ ਕਮੇਟੀ ਦੇ ਪ੍ਰਧਾਨ ਸਾਹਿਬ ਖੜਨਗੇ, ਬਾਕੀ ਅਹੁਦੇਦਾਰ ਖੜਨਗੇ ਕਮੇਟੀ ਦੇ। ਠੀਕ ਹੈ ਜੀ? ਤੁਸੀਂ ਕੱਲਾ ਕੱਲਾ ਲੈ ਕੇ ਆਉਣਾ, ਆਰਾਮ ਨਾਲ ਫੋਟੋ ਕਰਾਉਣੀ ਹੈ। ਫੋਟੋ ਕਰਾ ਕੇ ਸ਼ੀਲਡ ਲੈਣੀ ਹੈ, ਸਰਟੀਫਿਕੇਟ ਦੇਣਾ, ਲੈ ਕੇ ਤੁਸੀਂ ਸਾਈਡ ਤੇ ਜਾ ਕੇ ਜਿਹੜੇ ਨਾਲ ਇੰਟਰੋ ਕਰਨੀ ਹੈ, ਕੋਈ ਯੂਟਿਊਬਰ ਨਾਲ ਇੰਟਰੋ ਕਰਨੀ, ਸਾਈਡ ਤੇ ਹੋ ਕੇ ਕਰ ਲਿਓ। ਕੱਲਾ ਕੱਲਾ ਲੈ ਕੇ ਆਇਓ, ਬਾਕੀ ਤੁਸੀਂ ਰੋਕੀ ਰੱਖਿਓ। ਇਹਦੇ 'ਚ ਤੁਹਾਡੀ ਵੀਡੀਓ ਵਧੀਆ ਬਣੂ, ਤੁਹਾਡੇ ਵਾਸਤੇ ਹੈ। ਹਲੋ ਜੀ, ਅਮਨ ਜੀ, ਆਹ ਫੜੋ ਤੇ ਅਨਾਉਂਸ ਕਰਿਓ, ਕੱਲੇ ਕੱਲੇ ਸੱਦੀ ਚੱਲਿਓ। ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕਰਦੇ ਹਾਂ ਸਾਡੀ ਕਮੇਟੀ ਦੀ, ਉੱਠ ਕੇ ਆ ਜਾਓ ਜੀ। ਆਓ ਜੀ ਪ੍ਰਧਾਨ ਜੀ, ਆਓ ਆਓ ਪਲੀਜ਼। ਜਿਹੜੇ ਮੇਨ ਅਹੁਦੇਦਾਰ ਨੇ, ਅਮਨ ਜੀ ਤੁਸੀਂ ਕਹਿ ਦਿਓ ਜਿਹੜੇ ਤੁਸੀਂ ਸਾਰਿਆਂ ਨੂੰ ਜਾਣਦੇ ਹੋ।
ਸਾਰੀ ਕਮੇਟੀ।
ਨਾਲ ਸਰਪੰਚ ਸਾਹਿਬ ਪਿੰਡ ਦੇ ਸਰਪੰਚ ਸਾਹਿਬ ਆ ਜਾਣ। ਆ ਗਏ ਜੀ, ਆ ਗਏ। ਮਿਹਰਬਾਨੀ।
ਉੱਥੇ ਹੋਇਓ, ਸਾਹਮਣੇ ਹੋਇਓ।
ਅਮਨ ਜੀ, ਤੁਸੀਂ ਪਿੱਛੇ ਪਿੱਛੇ ਗਾਹਾਂ ਝੋਟੇ ਨਾਲ ਲੈ ਕੇ ਆਇਓ ਯਾਰ। ਭਾਵੇਂ ਸ਼ਿਕੰਜੇ ਨਾਲ ਮੰਨ ਲਓ ਜੇ ਕਿਸੇ ਤੰਗ ਕਰਦਾ। ਵੀਡੀਓ ਇੱਥੇ ਇਕੱਲੇ ਇਕੱਲੇ ਸੱਦ ਕੇ ਬਣਾਵਾਂਗੇ। ਜਿਹੜਾ ਤੰਗ ਕਰਦੇ ਨਾ, ਸ਼ਿਕੰਜੇ ਨਾਲ ਬੰਨ ਕੇ ਖੜ ਜਾਓ।
ਲਓ ਬਈ, ਦਸ ਨੰਬਰ ਝੋਟਾ ਹੋਊ ਪਹਿਲਾਂ ਸਭ ਤੋਂ।
ਹਾਂਜੀ, ਦਸਵੇਂ ਨੰਬਰ ਨੂੰ ਆਪਾਂ ਸਨਮਾਨਿਤ ਕਰਾਂਗੇ ਜੀ।
ਇੱਕ ਤੋਂ ਲੈ ਕੇ ਦਸ ਤੱਕ ਸਨਮਾਨਿਤ ਹੋਣੇ ਆ।
ਪਹਿਲਾਂ ਸਾਡੇ ਜੱਜ ਸਾਹਿਬਾਨ, ਪਹਿਲਾਂ ਦਸਵੇਂ। ਇੱਕ ਬੇਨਤੀ ਸੁਣ ਲਿਓ, ਇੱਕ ਸਤਿਕਾਰ ਹੁੰਦਾ ਹੈ। ਉਹ ਪੰਚਾਇਤ ਖੜੀ ਹੈ, ਚੇਅਰਮੈਨ ਖੜੀ ਹੈ ਸਾਡੀ ਕਮੇਟੀ ਤੇ ਸਾਡੇ ਮੇਨ ਜੱਜ ਸਾਹਿਬਾਨ ਖੜੇ ਆ। ਬਾਈ ਬਣ ਕੇ ਪੈਰ ਨਾ ਲੱਤੜਿਓ, ਸਾਡੇ ਜੱਜ ਸਾਹਿਬਾਨ ਨੂੰ ਨਾਲ ਰੱਖਿਓ। ਤੇ ਡਾਕਟਰ ਸਾਹਿਬ, ਸਾਡੇ ਬਾਈ ਸਾਡੇ ਬਾਈ ਜੱਜ ਸਾਹਿਬ ਨੂੰ ਨਾਲ ਕਰ।
ਇਧਰ ਆ ਮੂਰੇ।
ਹਾਂਜੀ, ਝੋਟਿਆਂ ਦੇ ਮਾਲਕ ਦੇ ਨਾਲ ਆ ਬੇਨਤੀ ਸੁਣ ਲਿਓ, ਝੋਟਿਆਂ ਦੇ ਮਾਲਕ ਦੇ ਨਾਲ ਸਾਡੇ ਜੱਜ ਸਾਹਿਬਾਨ ਹੋਣਗੇ, ਹੋਰ ਕੋਈ ਤੀਜਾ ਬੰਦਾ ਨਾ ਜਾਵੇ। ਬੇਨਤੀ ਹੈ ਬਾਈ, ਬਾਰਾਂ ਨੰਬਰ ਟੈਗ ਲੈ ਕੇ ਚੱਲੋ ਜੀ ਝੋਟਾ, ਬਾਰਾਂ ਨੰਬਰ ਟੈਗ। ਦਸਵਾਂ ਸਥਾਨ ਹੈ ਜੀ। ਬਾਈ ਬਣ ਕੇ ਤਾੜੀਆਂ ਮਾਰ ਕੇ ਹੌਸਲਾ ਜ਼ਰੂਰ ਦੇ ਦਿਓ। ਬਹੁਤ ਜ਼ੋਰ ਲੱਗ ਜਾਂਦਾ, ਦੋ ਦੋ ਸਾਲ ਦੇ, ਸਵਾ ਦੋ ਦੋ ਸਾਲ ਦੇ ਕਰੇ ਨੇ ਇਹ। ਪਤਾ ਹੀ ਨਹੀਂ ਕੀ ਕੀ ਕੁਛ ਪਾਇਆ ਹੋਊ ਇਹਨਾਂ ਨੂੰ, ਕਿੰਨੀ ਕੁ ਮਿਹਨਤ ਲੱਗੀ ਹੋਊ। ਕਈਆਂ ਨੇ ਤਾਂ ਸਾਰੇ ਹੀ ਸੂਏ ਦਾ ਦੁੱਧ ਲੰਘਾਤਾ ਹੋਣਾ। ਵੱਡੀ ਮਿਹਨਤ ਦੀਆਂ ਗੱਲਾਂ ਨੇ।
ਇਹ ਬਈ ਦਸਵੇਂ ਨੰਬਰ ਤੇ ਆਇਆ ਹੋਇਆ ਇਹ ਸਾਣ।
ਬਾਹਰ ਚੱਲੋ ਬਾਈ ਬਣ ਕੇ ਬੇਨਤੀ।
ਕੱਲਾ ਖੜਾ ਰਹਿ ਜੱਜ ਸਾਹਿਬ ਖੜੋ ਜੀ। ਪਹਿਲਾਂ ਜੱਜ ਸਾਹਿਬਾਨ ਦੋਨੇ, ਸਰਪੰਚ ਸਾਹਿਬ ਇੱਕ ਪਾਸੇ ਤੁਸੀਂ ਡਾਕਟਰ ਸਾਹਿਬ ਨਾਲ, ਇੱਕ ਪਾਸੇ ਡਾਕਟਰ ਪ੍ਰਧਾਨ ਜੀ ਤੁਸੀਂ।
ਹਾਂਜੀ, ਇਹ ਦਸਵੇਂ ਨੰਬਰ ਵਾਲੀ
ਪ੍ਰਧਾਨ ਜੀ
ਨਹੀਂ, ਦਸਵੀਂ ਦੀ ਕੋਈ ਆ ਮਾੜੇ ਲਾਈਨ ਅਪ ਕਰਾ ਦੇ, ਨਾਲ ਹੋ ਜਾਓ ਕੋਈ ਨਾਲ।
ਨਾਲ ਦੇਤੀ ਯਾਰ ਆਪੂ ਇੱਧਰ ਕਰ।
ਇਹ ਦਸ ਨੰਬਰ ਤੇ ਆਇਆ ਹੋਇਆ, ਬਾਰਾਂ ਨੰਬਰ ਟੈਗ ਵਾਲਾ ਝੋਟਾ, ਦਸ ਨੰਬਰ ਟੈਗ
ਮਾੜਾ
ਪੰਚਾਇਤ ਦੇ ਪਿੰਡ ਦੀ ਜੱਜ ਸਾਹਿਬਾਨ ਰਾਜੂ ਵੀਰਾ ਦਾ ਜੀ।
ਹਾਂਜੀ, ਸਾਹਮਣੇ ਦੇਖੋ ਜੀ। ਸਾਹਮਣੇ ਦੇਖੋ ਜੀ।
ਭਾਈ ਸਾਹਮਣੇ
ਬਾਈ ਜੀ, ਸਾਹਮਣੇ ਦੇਖੋ ਜੀ। ਬਾਈ, ਹੱਥ ਨਾ ਕਰੋਗੇ, ਹੱਥ ਨਾ ਕਰੋ ਜੀ, ਹੱਥ ਨਾ ਕਰੋ।
ਅੰਕਲ ਬੋਲੇ ਭਾਈ।
ਆ ਤੁਸੀਂ ਇੱਥੇ ਆ ਜਾਓ।
ਹਾਂਜੀ, ਸਾਹਮਣੇ ਦੇਖੋ ਜੀ। ਹਾਂਜੀ, ਮੈਂ ਪਿੱਛੇ ਪਿੱਛੇ ਤੋਂ ਬਣਾਈ ਜਾਂਦਾ। ਹਾਂਜੀ, ਸਾਹਮਣੇ ਵੀਰੇ।
ਸਾਹਮਣੇ ਦੇਖੋ ਵੀਰੇ।
ਵੀਰੇ, ਸਰ ਸਾਹਮਣੇ ਦੇਖੋ, ਸਰ ਸਾਹਮਣੇ ਦੇਖਿਓ।
ਸਾਹਮਣੇ ਜਾ ਵੀਰੇ, ਸਾਹਮਣੇ।
ਇੱਕ ਵਾਰੀ ਸਾਹਮਣੇ ਦੇਖੋ ਜੀ। ਹਾਂ, ਕੋਈ ਨਹੀਂ, ਕੋਈ ਨੀ, ਤੁਸੀਂ ਸਾਹਮਣੇ ਦੇਖੋ।
ਸਰ ਸਾਹਮਣੇ ਦੇਖਿਓ।
ਭਾਈ ਸਾਹਮਣੇ, ਸਾਹਮਣੇ, ਸਾਹਮਣੇ।
ਬਹੁਤ ਚੰਗਾ ਕੱਟਾ ਜੀ।
ਓਕੇ, ਤੁਸੀਂ ਵੀਰੇ ਐਂ ਕਰੋ, ਉਹ ਉੱਥੇ ਸਾਈਡ ਤੇ
YouTube ਵਾਲਾ।
ਚੌਦਾਂ ਨੰਬਰ,
ਭਾਈ ਨਾ ਜੀ, ਦੇ ਦਾਂਗੇ ਆਪਾਂ ਤੈਨੂੰ, ਦੇ ਦਾਂਗੇ ਸਾਰੇ, ਦੇ ਦਾਂਗੇ।
ਨਹੀਂ ਦੇ ਵੀਰੇ, ਨਹੀਂ ਦੇ ਦਾਂਗੇ।
ਦੇ ਦਾਂਗੇ, ਦੇ ਦਾਂਗੇ ਆਪਣੇ ਕੋਲ।
ਇਹ ਨੌ ਨੰਬਰ ਤੇ ਆਇਆ ਹੋਇਆ ਬਾਈ।
YouTube ਵਾਲੇ ਵੀਰ ਇਸ ਝੋਟੇ ਦੀ ਇੰਟਰਵਿਊ ਕਰ ਲੈਣ, ਵੀਡੀਓ ਕਰ ਲੈਣ, ਦੀ ਡਿਟੇਲ ਲੈ ਲੈਣ। ਨੌਵਾਂ ਨੰਬਰ, ਚੌਦਾਂ ਨੰਬਰ ਟੈਗ ਵਾਲੇ ਆਪਣਾ ਕੱਟਾ ਲੈ ਕੇ ਆ ਜਾਣ ਜੀ। ਨੌ ਨੰਬਰ, ਇਹ ਨੌਵੇਂ ਨੰਬਰ ਤੇ ਰਿਹਾ ਜੀ, ਛੋਟੀ ਜਿਹੀ ਉਮਰ ਦਾ ਕੱਟਾ।
ਇਹ ਦਸ ਨੰਬਰ, ਦਸਵੇਂ ਨੰਬਰ ਤੇ ਆਇਆ ਹੋਇਆ ਝੋਟਾ ਬਾਈ। ਤੇ
ਨੌਵਾਂ ਸਥਾਨ ਪ੍ਰਾਪਤ ਕੀਤਾ ਜੀ ਇਸ ਝੋਟੇ ਨੇ। ਚੌਦਾਂ ਨੰਬਰ ਟੈਗ।
ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆ ਗਏ ਭਰਾ?
ਮੋਹਾਲੀ ਕਲਾਂ ਤੋਂ ਜੀ।
ਮੋਹਾਲੀ ਕਲਾਂ। ਦਸਵੇਂ ਨੰਬਰ ਤੇ ਆ ਕੇ ਕੱਟਾ। ਕਿਹੜੇ ਸਾਹ ਦਾ ਬੱਚਾ ਹੈ?
ਇਹ ਬਾਈ ਸਰਕਾਰੀ ਸੀ
ਸਰਕਾਰੀ ਸੀ।
ਕਿਹੜੇ ਦਾ ਬਾਈ? ਐਚਐਲਡੀ ਦਾ।
ਖੁਸ਼ ਹੋਗੇ?
ਬਹੁਤ ਬਹੁਤ ਸਹੀ, ਸਾਰਾ ਕੁਝ ਸਹੀ ਵਾਰੀ ਆਪਾਂ ਆਏ ਆ ਵੀਰੇ ਲੈ ਕੇ ਮੇਲੇ ਤੇ।
ਫੈਸਲੇ ਹੋਏ ਹੈਗੇ?
ਪਹਿਲੀ ਵਾਰ ਆਇਆ ਬਾਈ।
ਹਾਂਜੀ ਹਾਂਜੀ, ਟੌਪ ਦਸ।
ਮਾਂ ਦਾ ਦੁੱਧ ਕਿੰਨਾ ਬਾਈ ਜੀ?
ਮਾਂ ਅਠਾਰਾਂ ਕਿਲੋ ਆਈ ਇਸ ਟਾਈਮ। ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਆ ਜੀ।
ਤੇ ਪਿੰਡ ਦੱਸ ਦਿਓ ਬਾਈ, ਪਿੰਡ ਕਿਹੜਾ ਗਾ? ਪਿੰਡ ਕਿਹੜਾ?
ਪਿੰਡ ਮੋਹਾਲੀ ਕਲਾਂ ਜੀ, ਜ਼ਿਲ੍ਹਾ ਮਲੇਰਕੋਟਲਾ, ਨੀਅਰ ਸਪਾਰ, ਅਹਿਮਦਗੜ੍ਹ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਇਕਾਨਵੇਂ ਅੱਠ ਸੌ ਅਠਾਰਾਂ ਜ਼ੀਰੋ ਸਤਾਨਵੇਂ ਸੰਤਾਲੀ। ਠੀਕ ਹੈ ਬਾਈ।
ਤੋਰ ਕੇ ਦਿਖਾ ਦੇ ਕੱਟਾ ਬਾਈ।
ਠੀਕ ਹੈ ਜੀ।
ਬਾਈ ਜੀ, ਇਹ ਦਸਵੇਂ ਨੰਬਰ ਤੇ ਆਇਆ।
ਕਿਹੜੇ ਝੋਟੇ ਦਾ ਸੀਮਨ ਆ ਬਾਈ ਇਹ?
ਹੈ ਜੀ?
ਕਿਹੜੇ ਝੋਟੇ ਦਾ ਸੀਮਨ ਆ ਇਹ?
ਇਹ ਬਾਈ ਐਚ ਐਲ ਡੀ ਵੀ ਦਾ ਸਰਕਾਰੀ ਸੀਮਨ ਦਾ।
ਠੀਕ ਹੈ ਵੀਰੇ। ਇਹ ਦਸਵੇਂ ਨੰਬਰ ਦਾ ਝੋਟਾ ਹੈਗਾ।
ਦਾ ਕੱਟਾ। ਧੰਨਵਾਦ ਵੀਰੇ, ਅੱਗੇ ਲੈ ਜਾਓ ਜੀ ਵੀਰੇ। ਅਗਲੇ ਅੱਠਵੇਂ ਨੰਬਰ ਵਾਲਾ ਵੀਹ ਨੰਬਰ ਟੈਗ ਵਾਲਾ, ਇੱਧਰ ਦੀ ਬਾਈ, ਇੱਧਰ ਇੱਧਰ ਦੀ।
ਵੀਰੇ ਤੋਰੋ ਕੱਟਾ।
ਅੱਠਵੇਂ ਨੰਬਰ ਤੇ ਟੈਗ ਨੰਬਰ ਵੀਹ।
ਇਹ ਬਾਈ ਨੌਂ ਨੰਬਰ ਤੇ ਆਇਆ ਜੇ ਆ ਰਿਹਾ, ਇਹ ਨੌਂ ਨੰਬਰ ਤੇ ਆਇਆ ਹੋਇਆ।
ਅੱਗੇ ਆ ਜਾਓ, ਅੱਗੇ ਲਿਆ ਲਓ, ਅੱਗੇ ਮਾੜਾ ਜਾ। ਲਓ ਬਈ ਮਿੱਤਰੋ, ਆਹ ਨੌਵੇਂ ਨੰਬਰ ਕਰ ਲਿਆ ਕਰੋ ਇੱਕ, ਮਤਲਬ ਕਿ ਇੱਕ ਜਣਾ ਬੋਲ ਪਿਆ ਕਰੋ ਸਾਰੇ।
ਬਾਈ ਜੀ, ਪਿੰਡ ਕਿਹੜਾ ਆਪਣਾ?
ਇੱਕ ਸਾਰੇ ਮੈਂ
ਲਾ ਲਓ ਬਾਈ ਜਿਹਨੇ ਲਾਉਣੇ ਆ, ਇਕੱਠੇ ਲਾ ਲਿਆ ਕਰੋ, ਇੱਕ ਜਣਾ ਪੁੱਛ ਲਿਆ।
ਲੈ ਵੀ ਮੈਂ ਇਹਨਾਂ ਨੂੰ ਪਿੰਡ ਪੁੱਛਿਆ।
ਕਿਹੜਾ ਪਿੰਡ ਆ ਬਾਈ ਜੀ? ਜ਼ਿਲ੍ਹਾ ਜੀ?
ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਬਾਈ ਜੀ, ਕਿਹੜੇ ਬੁੱਲ ਦਾ ਬੱਚਾ ਹੈ?
ਐਮ ਇਕਵੰਜਾ ਦਾ ਬਾਈ, ਨੌਂ ਨੰਬਰ ਐਮ ਇਕਵੰਜਾ ਦਾ ਬੱਚਾ।
ਕਿੰਨੇ ਸੂਏ ਦਾ?
ਠੀਕ ਹੈ ਬਾਈ।
ਆਪਣੇ ਕੋਲ ਹੀ ਆ। ਤੇ ਵੀਰੇ, ਮਾਲ ਤੋਂ ਤੁਸੀਂ ਦੱਸਿਆ ਸਾਢੇ ਅਠਾਰਾਂ ਹਨਾ, ਉਮਰ ਕਿੰਨੀ ਹੈ?
ਉਮਰ ਇਹਦੀ ਹਲੇ ਸਾਢੇ ਗਿਆਰਾਂ ਮਹੀਨੇ ਆ।
ਕਿੰਨੇ ਪਸ਼ੂ?
ਸਾਢੇ ਗਿਆਰਾਂ।
ਪੰਜ ਦਸੰਬਰ ਨੂੰ।
ਲੈ ਵੀ ਹੁਣ ਇੱਕ ਵਾਰੀ ਹੋਰ ਦੱਸ।
ਠੀਕ ਹੈ ਵੀਰੇ।
ਕਿਹੜਾ ਆ ਗਿਆ?
ਕੁੱਲ ਕਿੰਨੇ ਪਸ਼ੂ ਆ ਬਾਈ ਆਪਣੇ ਕੋਲ?
ਹਾਂਜੀ, ਪਸ਼ੂ ਹੈਗੇ ਚੌਦਾਂ।
ਹਾਂਜੀ, ਚੌਦਾਂ।
ਚੌਦਾਂ ਪੰਦਰਾਂ।
ਨੰਬਰ ਬੋਲ ਕੇ ਦੱਸ ਦਿਓ ਵੀਰੇ।
ਨੰਬਰ ਨੜਿੰਨਵੇਂ ਇੱਕ ਅਠਵੰਜਾ ਜੀ ਛਿਹੱਤਰ ਛੇ ਸੌ ਬਾਹਠ।
ਠੀਕ ਹੈ ਬਾਈ ਜੀ।
ਠੀਕ ਹੈ ਬਾਈ।
ਪਹਿਲੀ ਵਾਰ ਆਏ ਮੇਲੇ ਤੇ? ਪਹਿਲੀ ਵਾਰ ਆਏ?
ਪੰਜਵੇਂ ਨੰਬਰ ਤੇ।
ਪੰਜ ਤੇ ਫਿਰ ਸਾਲਾਂ ਚ ਲੱਗੂ ਫਿਰ ਤੁਹਾਡਾ ਇਹ।
ਸਾਲ ਵਾਲੇ ਚਲਾਵਾਂਗੇ।
ਉੱਥੇ ਤੁਹਾਨੂੰ ਬੈਸਟ ਆਫ ਲੱਕ ਹੈ, ਕਿਉਂਕਿ ਖੀਰਾਂ ਚ ਇਹ ਸਾਲ ਦਾ ਕਰ ਗਿਆ ਤਾਂ ਫਿਰ ਉਦੋਂ ਕਨਵਰਸ ਕਰਕੇ ਆਏ।
ਆਧਾਰ ਕਾਰਡ ਭਵਾਨੀ ਰਿਕਾਰਡ ਆ ਬਾਈ।
ਕੱਟਾ ਜੀ ਦੇਖ ਸਕਦੇ ਹੋ ਐਮ
ਘਰੇ ਕਿੰਨਾ?
ਮਾਂ ਦਾ ਹੀ ਲੀਟਰ। ਇਹ ਬਈ ਅੱਠ ਨੰਬਰ ਤੇ ਆਇਆ ਹੈਗਾ। ਹਾਂ।
ਪਿਓ ਵਾਲੇ ਪਾਸਿਓਂ ਸਮਰਾਟ ਖੇਲ ਗੇਰੀਆਂ ਦਾ ਇਹ ਬੱਚਾ ਆਇਆ ਤੇ ਇਹਨਾਂ ਦਾ ਜਿਹੜਾ ਝੋਟਾ ਆਇਆ ਸੱਤਵੇਂ ਨੰਬਰ ਤੇ ਆਇਆ। ਵਿਸ਼ੇਸ਼ ਤੌਰ ਤੇ ਆਪਾਂ
ਅਸੀਂ ਅਸੀਂ ਇੱਕ ਕੁਐਸਚਨ ਪੁੱਛਦੇ ਆ ਵੀ ਸਹੁਰਿਆਂ ਦਾ ਕੀ ਮਾਣ ਨਹੀਂ ਹੁੰਦਾ, ਦੱਸ।
ਅਗਲਾ ਨੰਬਰ ਜੀ।
ਇਹ ਅੱਠਵੇਂ ਨੰਬਰ ਤੇ ਆਇਆ ਬਾਈ।
ਸੱਤਵੇਂ ਨੰਬਰ ਤੇ ਟੈਗ ਨੰਬਰ ਅੱਠ, ਟੈਗ ਨੰਬਰ ਅੱਠ, ਸੱਤਵੇਂ ਨੰਬਰ ਤੇ ਆ ਲਓ। ਆ ਲਓ ਜੀ, ਜਿਹੜਾ ਸੱਤਵੇਂ ਨੰਬਰ ਤੇ ਆਇਆ।
ਕਿੰਨੇ ਨੰਬਰ ਤੇ ਆਇਆ ਬਾਈ ਇਹ?
ਉੱਧਰ ਲਿਆ ਬਾਈ, ਉੱਧਰ ਲਿਆ, ਉੱਧਰ ਲਿਆ।
ਅੱਠਵੇਂ ਨੰਬਰ ਤੇ।
ਪਿੰਡ ਮਾਹੀ ਨੰਗਲ ਹੈ ਜੀ ਇਹਨਾਂ ਦਾ। ਸੱਤਰ ਪੰਜ ਸਤੱਤਰ ਦਾ ਕੱਟਾ ਹੈ ਜੀ, ਪਿੰਡ ਮਾਹੀ ਨੰਗਲ।
ਇਹ ਅੱਠਵੇਂ ਨੰਬਰ ਤੇ ਆਇਆ ਬਾਈ।
ਬਾਈ ਹੋਰਾਂ ਦਾ ਪਿੰਡ ਮਾਹੀ ਨੰਗਲ ਹੈ ਜੀ। ਸੱਤਰ ਪੰਜ ਸਤੱਤਰ ਦਾ ਕੱਟਾ ਇਹ।
ਇਹ ਸਾਰਾ ਰਿਕਾਰਡ ਬਾਈ ਮਾਣਾ ਦੱਸੂ।
ਸੱਤਰ ਪੰਜ ਸਤੱਤਰ ਦਾ ਕੱਟਾ ਇਹ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਸਤਾਰਾਂ ਲੀਟਰ ਆ ਬਾਈ।
ਸਤਾਰਾਂ ਲੀਟਰ ਦੁੱਧ ਦਾ ਰਿਕਾਰਡ ਹੈ ਦੀ ਮਾਂ ਦਾ ਜੀ। ਤੇ ਉਮਰ ਕਿੰਨੀ ਹੈ ਇਹਦੀ?
ਬਾਈ ਮਹੀਨੇ।
ਬਾਈ ਮਹੀਨੇ ਉਮਰ ਹੈ, ਪਿੰਡ ਮਾਹੀ ਨੰਗਲਾ ਬਾਈ।
ਵੀਰੇ ਕਿਹੜੇ ਪਿੰਡ ਤੋਂ ਆਏ ਹੋਗੇ?
ਹੋਰ ਬਾਈ ਤੁਹਾਡਾ ਨਾਮ? ਅਮਰੀਕ ਸਿੰਘ ਆ ਬਾਈ, ਸਾਬਕਾ ਸਰਪੰਚ ਨੇ ਮਾਹੀ ਨੰਗਲ ਤੋਂ।
ਤੇ ਕਿਹੜੇ ਸਾਲ ਦਾ ਕੱਟਾ ਇਹ?
ਬਹੁਤ ਬਹੁਤ ਮੁਬਾਰਕਾਂ।
ਸਮਰਾਟ ਸੇਮ ਕੇਰੀਆਂ ਦਾ। ਤੇ ਪਹਿਲੀ ਵਾਰੀ ਆਏ ਮੇਲੇ ਤੇ?
ਹੋਰ ਵੀ ਆਏ ਪਿੰਡਾਂ 'ਚ ਨਾ, ਮਾਹੀ ਨੰਗਲ, ਭਾਗੀ ਬਾਂਦਰ, ਲਾਲਿਆਣਾ, ਇਹ ਪਿੰਡਾਂ 'ਚ ਆਮ ਪਿੰਡਾਂ ਨਾਲੋਂ ਬਰੀਡ ਜ਼ਿਆਦਾ ਹੈ।
ਠੀਕ ਆ। ਕਿੰਨੇ ਕੁ ਉਮਰ ਦਾ ਲਗਭਗ? ਤੇ ਮਾਂ ਦੁੱਧ ਕਿੰਨਾ ਕੱਢਾ?
ਆਹ ਕੱਲ ਦੇਖੋ ਲਾਲਿਆਣਾ ਕੱਟੀ ਨਹੀਂ ਆਈ, ਕੱਲ ਲਾਲਿਆਣਾ ਕੱਟੀ ਇੱਥੇ ਆਈ।
ਸੱਤ ਨੰਬਰ ਤੇ ਆਇਆ, ਸੱਤਵੇਂ ਸਥਾਨ ਤੇ।
ਆ ਲਓ ਜੀ, ਵੱਡੀ ਗੱਲ ਹੋ ਗਈ, ਸਾਡੇ ਪ੍ਰਧਾਨ ਸਾਹਿਬ ਦੇ ਸਹੁਰੇ ਨੇ।
ਠੀਕ ਹੈ, ਹੋ ਗਈ ਜੀ।
ਚਲੋ ਜੀ,
ਬਹੁਤ ਬਹੁਤ ਮੁਬਾਰਕਾਂ। ਅਗਲਾ ਪੰਜਵੇਂ ਨੰਬਰ ਤੇ ਸਤਾਰਾਂ ਨੰਬਰ ਬੱਚਾ ਜੀ।
ਆਪਣੇ ਕੋਲ ਤਿੰਨ ਪਸ਼ੂ ਰੱਖਦੇ ਆ ਜੀ, ਇੱਕ ਘੋੜੀ ਆ ਤੇ ਦੋ ਝੋਟੀਆਂ ਤੇ ਬਸ ਇੱਕ ਗਾਂ ਜੀ।
ਬਸ ਚੰਗੇ ਰੱਖਿਓ ਜਿੰਨੇ ਕੁ ਰੱਖੇ ਹੋਏ।
ਹਾਂਜੀ ਹਾਂ, ਚੰਗੇ ਰੱਖੇ ਹੋਏ ਆ ਜੀ
ਆ ਲਓ ਜੀ,
ਠੀਕ ਹੈ, ਠੀਕ ਹੈ, ਦੇਖ ਸਕਦੇ ਹੋ।
ਜਿਆਦੇ।
ਇਹ ਜੀ ਪੰਜਵੇਂ ਨੰਬਰ ਤੇ ਹੈ।
ਇਹ ਸੱਤਵੇਂ ਸਥਾਨ ਤੇ ਆਇਆ ਹੋਇਆ ਬਾਈ।
ਟਰੋਫੀ ਚੌਕ ਸਾਹਿਬ ਪੰਜਵਾਂ
ਕਿਹੜਾ ਪਿੰਡ ਆ ਬਾਈ ਆਪਣਾ?
ਮਾਹੀ ਨੰਗਲੀ।
ਮਾਹੀ ਨੰਗਲ। ਸੱਤਵੇਂ ਸਥਾਨ ਤੇ ਆਇਆ।
ਪੰਜਵੇਂ ਨੰਬਰ ਤੇ ਆਇਆ ਜੀ
ਸੱਤਵੇਂ ਸਥਾਨ ਤੇ ਬਾਈ ਜੀ।
ਅੱਛਾ, ਕਿਹੜੇ ਸੀਮਨ ਦਾ ਬਾਈ ਇਹ?
ਅਰਜਨ ਕੁੰਗੜ ਦਾ ਕੱਟਾ, ਪਿੰਡ
ਸੱਤਰ ਪੰਜ ਸਤੱਤਰ ਦਾ ਜੀ।
ਠੀਕ ਹੈ ਬਾਈ। ਤੇ ਇਹਦੀ ਮਾਤਾ ਦਾ ਦੁੱਧ ਕਿੰਨਾ?
ਖੀਵਾ ਦਿਆਲੂ ਵਾਲਾ, ਕੁਲਦੀਪ
ਸਤਾਰਾਂ ਲੀਟਰ ਬਾਈ ਜੀ।
ਆ ਦੂਜੇ
ਸਿੰਘ ਬਾਈ ਦਾ ਨਾਮ ਹੈ।
ਇਹ ਦੂਜੇ ਸੂਏ ਦਾ ਬਾਈ ਜੀ,
ਪਿੰਡ ਖੀਵਾ ਦਿਆਲੂ ਵਾਲਾ,
ਦੂਜੇ ਸੂਏ ਦਾ ਸਤਾਰਾਂ ਲੀਟਰ ਹੈ।
ਦੂਜੇ ਸੂਏ ਸਤਾਰਾਂ ਲੀਟਰ।
ਪਿੰਡ ਖੀਵਾ ਦਿਆਲੂ ਵਾਲਾ, ਅਰਜਨ ਕੁੰਗੜ ਦਾ ਬੱਚਾ ਜੀ, ਇਹ ਪੰਜਵੇਂ ਨੰਬਰ ਤੇ ਆਇਆ, ਸਤਾਰਾਂ ਨੰਬਰ ਟੈਗ।
ਆ ਬਾਈ ਛੇਵੇਂ ਨੰਬਰ ਤੇ ਹੈ, ਛੇਵੇਂ ਸਥਾਨ ਤੇ ਆਇਆ ਹੋਇਆ ਇਹ ਝੋਟਾ।
ਬਾਈ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਾਬਾ ਪਿੰਡ ਕਿਹੜਾ?
ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਵੱਡੀ ਹੀਰੋ ਜੀ।
ਅੱਛਾ ਜੀ,
ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆ ਗਏ ਜੀ?
ਵੱਡੀ ਹੀਰੋ ਤੋਂ ਜੀ।
ਵੱਡੀ ਹੀਰੋ ਤੋਂ ਜੀ।
ਵੱਡੀ ਹੀਰੋ ਤੋਂ। ਛੇਵੇਂ ਨੰਬਰ ਤੇ ਆਇਆ, ਤੁਹਾਨੂੰ ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਨਾ।
ਛੇਵੇਂ ਨੰਬਰ ਤੇ ਆਏ। ਤੁਹਾਨੂੰ ਵੀ ਤੁਹਾਨੂੰ ਵੀ ਬਾਈ।
ਤੇ ਕਿੰਨੀ ਵਾਰ ਆਏ ਮੇਲੇ ਤੇ?
ਇਹ ਐਤਕੀ ਤਾਂ ਪਹਿਲੀ ਵਾਰੀ ਲਿਆਇਆ ਇਹ ਤਾਂ। ਹਾਂ, ਮੈਂ ਇਸ ਲਿਆਂਦੇ, ਇਹਦੀ ਮਾਂ ਲਿਆਂਦੀ ਤੀ ਕੇਰਾ।
ਪਹਿਲੀ ਵਾਰੀ ਆਏ ਹੋ? ਅੱਛਾ ਅੱਛਾ।
ਹਾਂ, ਇਹ ਸਮਰਾਟ ਦਾ।
ਤੇ ਕਿਹੜੇ ਪਿਓ ਦਾ ਇਹ? ਪਿਓ ਕਿਹੜਾ ਦਾ? ਸਮਰਾਟ ਸੇਮ ਕੇਰੀਆਂ।
ਸਮਰਾਟ, ਹਾਂ, ਸਮਝ ਕਰੀ ਮਾਂ ਦਾ ਇਹਦਾ ਅਸੀਂ ਵੀਹ ਲੀਟਰ ਕੱਢਿਆ ਆਪ।
ਠੀਕ ਆ। ਤੇ ਮਾਂ ਦੁੱਧ ਕਿੰਨਾ ਕਹਿੰਦਾ? ਠੀਕ ਆ।
ਹਾਂ, ਪਹਿਲੇ ਪਹਿਲੇ ਸੂਏ ਤੇ, ਉਸ ਤੋਂ ਬਾਅਦ ਤਾਂ ਵਧੀ, ਉਸ ਤੋਂ ਬਾਅਦ ਵੇਚਤੀ ਤੀ।
ਵੀਹ ਲੀਟਰ ਕੱਢਿਆ ਹੋਇਆ। ਅੱਛਾ, ਪਹਿਲੇ ਸੂਏ ਦੀ ਵੀਹ ਲੀਟਰ ਹੈ ਜੀ।
ਅੱਛਾ ਅੱਛਾ।
ਹਾਂ, ਪਹਿਲੇ ਸੂਏ ਦਾ
ਠੀਕ ਹੈ ਜੀ,
ਪਹਿਲੇ ਸੂਏ ਵੀਹ ਕਿਲੋ ਹੈਗਾ।
ਇਹ।
ਤੇ ਘਰ ਚ ਕਿੰਨੇ ਕੁ ਪਸ਼ੂ ਹੈ?
ਠੀਕ ਹੈ ਜੀ।
ਪਰ ਸੀ ਹੈਗੇ ਸੀ ਸੀ ਮੈਸਾਂ ਨੇ ਬੈਠਕਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਠੀਕ ਹੈ। ਤੇ ਆਉਣ ਵਾਲੇ ਸਮੇਂ ਮੇਲੇ ਚ ਆਇਆ ਕਰੋ ਹੁਣ ਜੇ ਜਿੱਤਣ ਲੱਗ ਗਏ।
ਹਾਂ ਹੋਰ ਆਇਆ ਕਰਾਂਗੇ ਹੋਰ।
ਖੁਸ਼ ਹੋ? ਸਹੀ ਹੈ ਰਿਜ਼ਲਟ ਨਾ?
ਪੂਰੇ ਪੂਰੇ, ਹਾਂ ਹਾਂ।
ਅਗਲਾ ਨਾਮ ਹੈ ਜੀ ਚੌਥਾ ਨੰਬਰ, ਛੇ ਨੰਬਰ ਟੈਗ
ਠੀਕ ਹੈ ਠੀਕ ਹੈ।
ਧੰਨਵਾਦ ਜੀ।
ਲੈ ਤੋਰ ਕੇ ਦਿਖਾਓ ਬਾਪੂ ਇੱਕ ਵਾਰੀ ਫਿਰ, ਤੋਰ ਕੇ ਦਿਖਾ ਦੇਣਾ ਤੁਹਾਨੂੰ। ਸਮਰਾਟ ਦੇ ਵਗੈਰਾ ਛੇਵਾਂ ਨੰਬਰ ਹੈ ਨਾ।
ਐਮ ਉਨੱਤੀ ਦਾ ਕੱਟਾ ਜੀ, ਸੁਖਪ੍ਰੀਤ ਨਾਮ ਬਾਈ ਦਾ ਵੀ ਵਿਕ ਰਿਹਾ। ਡੇਢ ਦਾ ਪਿੰਡ ਹੈ ਜੀ, ਐਮ ਉਨੱਤੀ ਦਾ ਕੱਟਾ ਇਹ ਚੌਥੇ ਨੰਬਰ ਤੇ ਸੁਖਪ੍ਰੀਤ ਆਇਆ। ਬਹੁਤ ਬਹੁਤ ਮੁਬਾਰਕਾਂ ਸੁਖਪ੍ਰੀਤ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ। ਇਸ ਕੱਟੇ ਨੂੰ ਲੰਮੀ ਉਮਰ ਤੇ ਤੰਦਰੁਸਤੀ ਬਖਸ਼ੇ।
ਪੰਜਵੇਂ ਸਥਾਨ ਤੇ ਬਾਈ ਇਹ ਕੱਟਾ। ਤੇ
ਅਗਲੇ ਝੋਟਿਆਂ ਦਾ ਚੈਂਪੀਅਨ ਬਾਈ ਪਲੱਸ ਦੁੱਧ ਰਿਕਾਰਡ ਹੈ ਜੀ ਇਹਦੀ ਮਾਂ ਦਾ। ਡੇਢ ਕਲਾ ਪਿੰਡ ਐਮ ਉਨੱਤੀ ਦਾ ਝੋਟਾ ਚੌਥੇ ਨੰਬਰ ਤੇ ਆਇਆ। ਬਹੁਤ ਬਹੁਤ ਮੁਬਾਰਕਾਂ ਸਮੁੱਚੀ ਟੀਮ ਵੱਲੋਂ ਇਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ। ਜਿਉਂਦੇ ਰਹੋ, ਵਸਦੇ ਰਹੋ। ਇੱਧਰਲੀ ਸਾਈਡ ਆ ਜਾਓ। ਆ ਜਾਓ ਬਈ ਤਿੰਨ ਨੰਬਰ ਵਾਲਿਓ, ਜਿਨ੍ਹਾਂ ਦਾ ਤੀਜਾ ਸਥਾਨ ਹੈ ਚੌਵੀ ਨੰਬਰ, ਚੌਵੀ ਨੰਬਰ ਟੈਗ।
ਕਿੰਨੀ ਕਿੰਨੀ ਉਮਰ ਦਾ ਕੱਟਾ ਬਾਈ ਇਹ?
ਇਹਨੇ ਤੀਜਾ ਸਥਾਨ ਪ੍ਰਾਪਤ ਕੀਤਾ ਜੀ। ਬਾਈ ਦਾ ਨਾਮ ਗੁਰਵਿੰਦਰ,
ਕਿਹੜਾ ਪਿੰਡ ਆ ਬਾਈ?
ਪੰਜਵਾਂ ਨੰਬਰ ਆਈ ਕੱਟਾ।
ਪਿੰਡ ਬਾਸੀਆ ਤੇ ਨੇੜੇ ਦਿੜਬਾ, ਚੁਰੰਜਾ ਚੌਂਹਠ ਦਾ ਨੰਬਰ
ਗੱਲ ਕਰਾਉਣਾ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆ ਗਏ ਵੀਰੇ?
ਕੀ ਵਾ ਦੈਲੂ ਵਾਲਾ ਪਿੰਡ ਹੈ।
ਖੀਵਾ ਜੈਲੋ ਆ। ਪਹਿਲਾਂ ਤੁਹਾਨੂੰ ਵਧਾਈਆਂ ਵੀਰੇ।
ਐਮ ਅਠਾਸੀ ਚੌਂਹਠ ਦਾ ਜੀ, ਵੀਹ ਲੀਟਰ ਦੀ ਮਾਂ ਦੇ ਦੁੱਧ ਦਾ ਰਿਕਾਰਡ ਹੈ।
ਕਿਸਾਨ ਵੀਰੋ, ਪਹਿਲਾਂ ਤਾਂ ਇਹ ਦੇਖ ਲਓ ਜੀ, ਨੌਜਵਾਨ ਮੁੰਡਿਆ ਵਧੀਆ ਰੁਝਾਨ ਪੈਦਾ ਹੋ ਰਿਹਾ ਹੈ ਇਸ ਕੰਮਾਂ ਦੇ ਵਿੱਚ। ਸਾਰੇ ਭਰਾਵਾਂ ਨੂੰ ਬੇਨਤੀ, ਵੱਧ ਤੋਂ ਵੱਧ ਭਾਗ ਲਿਆ ਕਰੋ।
ਵੀਹ ਲੀਟਰ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਹੈ।
ਕਿਹੜੇ ਸਾਲ ਦਾ ਬੱਚਾ ਇਹ? ਅਰਜਨ ਕੁੰਗੜ।
ਅਠਾਸੀ ਚੌਂਹਠ ਦਾ ਬੱਚਾ ਜੀ
ਸਹੀ ਉਮਰ ਕਿੰਨੀ ਪ੍ਰੋਪਰ ਇਹਦੀ?
ਅਰਜਨ ਕੁੰਬੜ ਦਾ ਕੱਟਾ ਇਹ, ਢਾਈ ਸਾਲਾਂ ਦਾ ਬੱਚਾ ਹੈ,
ਬਾਸੀਆ। ਮੁਬਾਰਕ।
ਢਾਈ ਸਾਲ ਦੀ। ਖੀਰੇ ਚ ਹਜੇ ਖੀਰੀ ਹੈ ਨਾ?
ਉਮਰ ਇਹਦੀ ਢਾਈ ਸਾਲ ਹੈ, ਖੀਰ ਹੈ ਕੱਟਾ।
ਠੀਕ ਹੈ ਠੀਕ ਹੈ। ਆ ਤੇ ਮਾਂ ਦੁੱਧ ਕਿੰਨਾ ਪਹਿਲਾਂ?
ਤੇ ਚੈਂਪੀਅਨਸ਼ਿਪ ਦੇ ਵਿੱਚ ਉਹਦਾ ਪੰਜਵਾਂ ਸਥਾਨ ਹੈ ਤੇ ਪਿੰਡ ਖੈਲੂ ਵਾਲਾ ਦੀਵਾ ਬਾਈ ਦਾ।
ਅਠਾਰਾਂ। ਕਿੰਨੇ ਕੁ ਪਸ਼ੂ ਘਰ ਚ? ਦਸ ਪਸ਼ੂ। ਠੀਕ ਹੈ। ਮੇਲੇ ਚ ਪਹਿਲੀ ਵਾਰ ਆਏ ਕੋ? ਪਹਿਲੀ ਵਾਰ। ਖੁਸ਼ ਹੋ ਜਾਣ ਜਮਾ? ਜਿੰਨੇ ਭਰਾ ਆਏ ਲੱਗੇ ਤੁਹਾਨੂੰ ਸਾਰੇ ਪਹਿਲੀ ਵਾਰ ਵਾਲੇ ਮਿਲਣਗੇ।
ਕਿੰਨਾ ਸਥਾਨ ਆ ਬਾਈ ਇਹਦਾ? ਚੌਥਾ ਸਥਾਨ ਆ। ਤੇ ਪਿੰਡ ਕਿਹੜਾ ਬਾਈ?
ਉੱਨੀ ਛੇ ਸੌ ਚਾਲੀ ਹੈ ਜੀ।
ਡੇਢ ਕਾ ਪਿੰਡ ਆ।
ਅੱਛਾ, ਡੇਢ।
ਮੁਬਾਰਕਾਂ, ਤਾੜੀਆਂ ਮਾਰ ਦਿਓ
ਤੇ ਕਿਹੜਾ ਕਿਹੜਾ ਸੀਮਨ ਆ ਬਾਈ?
ਐਮ ਉਨੱਤੀ ਦਾ ਬੱਚਾ ਹੈ।
ਐਮ ਉਨੱਤੀ ਦਾ ਬੱਚਾ। ਠੀਕ ਹੈ। ਇਹਦੀ ਮਾਤਾ ਦੁੱਧ ਕਿੰਨਾ ਹੈ?
ਬਾਈ। ਪੰਜ ਕੁ
ਬਾਈ ਪਲੱਸ।
ਬਾਈ ਪਲੱਸ, ਪਹਿਲੇ ਸੂਏ।
ਮਿੰਟ ਸਾਡੇ ਕੋਲ, ਅਸੀਂ ਲਾਈਵ ਚੁਆਈ ਕਰਾਉਣੀ ਹੈ।
ਹਾਂਜੀ, ਪਹਿਲੇ ਸੂਏ।
ਠੀਕ ਹੈ, ਪਹਿਲੇ ਸੂਏ। ਠੀਕ ਹੈ ਬਾਈ, ਓਕੇ, ਵਧਾਈਆਂ ਬਾਈ ਬਹੁਤ ਬਹੁਤ।
ਦੂਜੇ ਨੰਬਰ ਵਾਲਾ ਝੋਟਾ ਪੰਜ ਨੰਬਰ ਟੈਗ ਲੈ ਕੇ ਆਓ ਜੀ। ਦੂਜਾ ਨੰਬਰ ਪੰਜ ਨੰਬਰ ਟੈਗ ਆ ਜਾਓ ਜੀ।
ਡਾਕਟਰ ਸਾਹਿਬ, ਡਾਕਟਰ ਸਮਿਤ ਗੁੱਜਰ ਜੀ, ਕਿ ਜਿਹੜੇ ਤੁਸੀਂ ਚੈਨ ਕਰ ਕਰ ਦਿੰਦੇ ਹੋ ਨਾ ਸਾਨੂੰ ਸੀਮਨ, ਉਹੀ ਇੱਕ ਉੱਥੇ ਘੜੀ ਘੁੰਮੀ ਜਾਂਦੀ ਹੈ। ਕਦੇ ਸੱਤਰ ਪੰਜ ਸੱਤਰ, ਕਦੇ ਐਮ ਉਨੱਤੀ, ਕਦੇ ਅਠਾਸੀ ਚੌਂਹਠ।
ਆ ਤੇਰਾ ਮੈਂ ਕਿ ਮੇਰੇ ਕੋਲ ਕਰ ਲੱਗੇ ਮੈਂ ਕਿ ਮੇਰੇ
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਇਹੋ ਜਿਹਾ ਸੀਮਨ ਦੇ ਰਹੇ ਹੋਗੇ, ਜਿਹਦੇ ਨਾਲ ਸਹੀ ਜਮਾ ਪੂਰੀ ਬਰੀਡ ਬਣਦੀ ਉਰੇ ਆਉਂਦੀ ਸਾਡੇ ਪੰਜਾਬ 'ਚ।
ਇਹ ਕੱਟਾ ਹੈਗਾ ਜੀ ਤੀਜੇ ਨੰਬਰ ਤੇ। ਬਾਈ ਨੂੰ ਵਧਾਈਆਂ ਦਿੰਦੇ ਆਪਾਂ, ਕਰਦੇ ਆ ਬਾਈ ਨਾਲ ਗੱਲ। ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਾਡੇ ਮਸ਼ਹੂਰ ਬਰੀਡਰ, ਸਾਡੇ ਏਰੀਏ ਦੇ ਬਹੁਤ ਵੱਡੇ ਬਰੀਡਰ ਆ, ਭਰਾ ਮੇਰਾ ਬਹੁਤ ਸਾਲਾਂ ਤੋਂ ਮਿਹਨਤ ਕਰ ਰਿਹਾ,
ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਪਹਿਲਾਂ ਵਧਾਈਆਂ ਤੁਹਾਨੂੰ। ਤੀਜੇ ਨੰਬਰ ਤੇ ਆ ਗਿਆ। ਕਿਹੜੇ ਪਿੰਡ ਤੋਂ ਪਹੁੰਚੇ?
ਬਾਸੀ ਅਰਕ ਤੋਂ ਜੀ, ਦੜਬੇ ਲਵੇ।
ਬਲਜਿੰਦਰ ਸਿੰਘ ਦਰਾਜ।
ਬਾਸੀ।
ਬਾਸੀ ਅਰਕ ਦੜਬੇ ਕੋਲ।
ਠੀਕ ਹੈ
ਦੜਬੇ ਕੋਲ
ਉਹਦੀ ਬਾਕੀ ਆਪਾਂ ਡਿਟੇਲ ਪੁੱਛਦੇ ਬਲਜਿੰਦਰ ਤੋਂ ਇੱਕ
ਠੀਕ ਆ। ਤੇ ਕਿਹੜੇ ਸਾਲ ਦਾ ਬੱਚਾ ਇਹ?
ਐਮ ਅਠਾਸੀ ਚੌਂਹਠ ਦਾ ਜੀ।
ਵਾਰ ਉਹਨੂੰ ਪਿਕ ਕਰਵਾ ਲੈਂਦੇ
ਐਮ ਅਠਾਸੀ ਚੌਂਹਠ ਦਾ, ਐਚ ਐਲ ਡੀ ਦਾ ਹੈਗਾ ਨਾ ਇਹ।
ਚੌਂਹਠ।
ਮਾਨੇ ਵੀਰੇ
ਤੇ ਪਹਿਲੀ ਵਾਰ ਆਏ ਮੇਲੇ ਤੇ?
ਖੁਸ਼ ਹੋ ਰਿਜ਼ਲਟ ਤੋਂ? ਘਰ ਚ ਕਿੰਨੇ ਕੁ ਪਸ਼ੂ ਰੱਖੇ ਹੋਏ ਹੈਗੇ?
ਵੀਹ ਬਾਈ ਨੇ ਵੀਰੇ।
ਵੀਹ ਬਾਈ ਪਸ਼ੂ ਹੋ ਗਏ। ਮੁਰਾ ਦੀ ਹੈ, ਨੀਲੀ ਰਾਵੀ ਤੇ ਨਹੀਂ ਹੈ ਕੋਈ? ਤੇ ਵਧੀਆ ਦੁੱਧ ਰਿਕਾਰਡ ਚੱਲ ਰਿਹਾ ਘਰ ਵਿੱਚ। ਤੇ ਆਉਣ ਵਾਲੇ ਸਮੇਂ 'ਚ ਕਿਵੇਂ ਮੇਲਾ ਰੁਝਾਨ ਵਧੂਗਾ, ਫਿਰ ਆਇਆ ਕਰੋਗੇ ਹੁਣ?
ਹਾਂਜੀ ਹਾਂ।
ਠੀਕ ਆ, ਠੀਕ ਆ। ਤੇ ਤੋਰ ਕੇ ਦਿਖਾ ਦਈਏ ਆਪਾਂ ਨੂੰ ਕੱਟੀ।
ਕੱਲ ਕੱਟੀ ਲੈ ਕੇ ਆਏ ਸੀ ਵੀਰੇ, ਉਹ ਚ ਹਾਰ ਗਏ ਸੀਗੇ ਅਸੀਂ ਕੱਟੀ ਆ।
ਚਲੋ ਕੋਈ ਨਹੀਂ, ਅੱਜ ਜਿੱਤ ਗਏ, ਜਿੱਤ ਹਾਰ ਬਣੀ ਆਈ ਆ।
ਕੋਈ ਗੱਲ ਨਹੀਂ, ਅੱਜ ਆ ਗਿਆ ਬਾਈ।
ਦੇਖੋ, ਭਾਗ ਲੈਣਾ ਜ਼ਰੂਰੀ ਆ। ਜਿਹੜਾ ਬੰਦਾ ਬਾਹਰ ਖੜਾ ਉਹ ਹਰਿਆ ਤੇ ਪਿਆ ਹੀ ਆ ਜਦੋਂ ਰਿੰਗ 'ਚ ਨਹੀਂ ਆਪਾਂ ਆਏ, ਠੀਕ ਆ। ਮੈਦਾਨ 'ਚ ਆਉਣਾ ਚਾਹੀਦਾ ਆਪਾਂ ਨੂੰ ਨਾ। ਕਾਲੀ ਚੰਗੀ ਦੇਖੋ, ਕੱਲ ਕੱਟੀ ਹਾਰ ਗਈ, ਚਲੋ ਅੱਜ ਕੱਟਾ ਜਿਹੜਾ ਜਿੱਤਿਆ ਗਿਆ, ਤੀਜੇ ਨੰਬਰ ਤੇ ਕੱਟਾ ਹੈ ਕੋਈ।
ਇਹਦੀ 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 ਦਾਦੀ ਦਾ ਰਿਕਾਰਡ, ਡਾਕਟਰ ਸਾਹਿਬ ਬਲਜਿੰਦਰ ਜੀ, ਇਹਦੀ ਦਾਦੀ ਦਾ ਰਿਕਾਰਡ ਸਾਢੇ ਅਠਾਈ ਲੀਟਰ ਦੁੱਧ ਦਾ ਜੀ। ਮੁਬਾਰਕਾਂ ਡਾਕਟਰ ਬਲਜਿੰਦਰ ਸਿੱਧੂ ਬਰੀਡਿੰਗ ਫਾਰਮ ਨੂੰ। ਇਹਦੀ ਦਾਦੀ ਬੀਬੋ ਸਾਢੇ ਅਠਾਈ ਲੀਟਰ ਦੁੱਧ ਆ ਜੀ। ਬਾਈ ਬਣ ਕੇ ਰਮਨ
ਇਹ ਦੂਜੇ ਨੰਬ ਦੂ- ਦੂਜੇ ਸਥਾਨ ਤੇ ਆਇਆ ਹੋਇਆ ਬਾਈ। ਇਹ ਖੀਰਾ ਕੱਟਾ ਦੂਜੇ ਸਥਾਨ ਤੇ ਆਇਆ ਹੋਇਆ। ਤੇ ਬਾਈ ਵਧਾਈਆਂ ਤੁਹਾਨੂੰ। ਤੇ ਕਿੰਨੇ ਨੰਬਰ ਤੇ ਆ ਬਾਈ? ਦੂਜੇ ਨੰਬਰ ਤੇ।
ਦੂਜੇ ਨੰਬਰ ਤੇ।
ਠੀਕ ਹੈ ਬਾਈ, ਬਹੁਤ ਬਹੁਤ ਵਧਾਈਆਂ। ਤੇ ਪਿੰਡ ਪਿੰਡ ਕਿਹੜਾ ਬਾਈ ਤੁਹਾਡਾ?
ਦਰਾਜ ਬਈ, ਦਰਾਜ ਬਾਹੂਬਲੀ ਦਾ ਬੱਚਾ ਜੀ।
ਦਰਾਜ, ਠੀਕ ਹੈ ਬਾਈ। ਅੱਛਾ ਜੀ, ਕਿਹੜੇ ਸਾਈਡ ਦਾ ਬੱਚਾ ਬਾਈ ਇਹ?
ਬਾਹੂਬਲੀ ਦਾ ਜੀ।
ਬਾਹੂਬਲੀ ਦਾ। ਮਾਂ ਦਾ ਦੁੱਧ ਰਿਕਾਰਡ ਕੀ ਹੈ? ਅਠਾਰਾਂ ਲੀਟਰ। ਠੀਕ ਹੈ ਬਾਈ। ਪਹਿਲੇ ਸੂਏ ਪਹਿਲੇ ਸੂਏ ਅਠਾਰਾਂ ਲੀਟਰ, ਪਹਿਲੇ ਸੂਏ ਦਾ ਅਠਾਰਾਂ ਲੀਟਰ ਹੈ।
ਦੂਜੇ ਦਾ, ਦੂਜੇ ਦਾ,
ਦੂਜੇ ਦਾ। ਠੀਕ ਹੈ ਬਾਈ। ਇਹ ਬਾਈ ਦੂਜੇ ਸਥਾਨ ਤੇ ਆਇਆ ਹੋਇਆ।
ਦੋ ਦੂਜੇ
ਤੇ ਆ ਬਾਈ ਸਾਰੇ ਜੋ ਕਰੀਮ ਨਿਕਲ ਕੇ ਆਈ ਆ ਉਨੱਤੀ ਤੀਹ ਕੱਟਿਆਂ ਦੇ ਵਿੱਚੋਂ ਆ ਫਾਸਟ ਆਇਆ ਹੋਇਆ, ਸਭ ਤੋਂ ਪਹਿਲੇ ਨਾਮ ਤੇ ਆਇਆ ਹੋਇਆ ਹੈ। ਜੱਜ ਸਾਹਿਬਾਨ।
ਸਾਰਿਆਂ ਦੀ ਲੈ ਲਈ ਭਾਈ ਫੋਟੋ।
ਹਾਂਜੀ।
ਸਾਰੇ ਕਮੇਟੀ ਵਾਲਾ ਆ ਜਾਊਗਾ ਫੋਟੋ ਸਾਰਿਆਂ ਦੀ। ਪ੍ਰਧਾਨ ਵੀ ਆਪਣਾ ਸਾਰੇ ਆ ਗਏ। ਬੱਚੋ ਉੱਥੇ ਬਾਅਦ ਚਲੋ ਮੁਰੇ ਖੁੱਲੇ ਹੋ ਜਾਓ, ਅੱਗੇ ਪਿੱਛੇ ਨਾ ਖੜੋ, ਖੁੱਲੇ ਹੋ ਜਾਓ। ਚਲੋ ਜੀ।
ਆ ਜਾ ਪ੍ਰਧਾਨ, ਲਾ ਕੇ ਲਾਵਾਂਗੇ ਫੋਟੋ ਆਪਾਂ। ਸਾਈਡ ਤੇ ਕਰ ਮੰਨੇ।
ਇਹ ਜੀ ਅੱਜ ਦਾ ਜਿਹੜਾ ਕੋਟੜਾ ਕਲਾਂ ਦੇ ਕੋਟੜਾ ਕਲਾਂ ਦੇ ਮੇਲੇ ਦਾ ਖੀਰੇ ਕੱਟਿਆਂ ਦਾ ਚੈਂਪੀਅਨ ਬਣਿਆ ਹੈ।
ਥੋੜਾ ਜਿਹਾ ਪਿੱਛੇ ਹੋ ਜਾਓ, ਥੋੜਾ ਜਿਹਾ ਪਿੱਛੇ ਹੋ ਜਾਓ।
ਇਹਨਾਂ ਨੂੰ ਜਿਹੜੀ ਕਮੇਟੀ ਆਪਣੀ ਇਨਾਮ ਦੇਊਗੀ, ਉਹਦੇ ਨਾਲ ਪਿੰਡ ਕੋਟੜਾ ਕਲਾਂ ਤੋਂ ਰਮਨ ਜਸ਼ਨ, ਜਿਹੜੇ ਕੈਨੇਡਾ ਸਰੀ ਰਹਿੰਦੇ ਆ, ਸਵਰਨ ਸਿੰਘ ਦੇ ਬੇਟੇ ਆ ਜੀ, ਉਹਨਾਂ ਵੱਲੋਂ ਇੱਕੀ ਸੌ ਕੈਸ਼ ਪ੍ਰਾਈਜ਼ ਅਲੱਗ ਤੋਂ ਦਿੱਤਾ ਜਾਂਦਾ। ਬਹੁਤ ਬਹੁਤ ਧੰਨਵਾਦ ਸਵਰਨ ਸਿੰਘ ਜੀ। ਜੇ ਮੇਰੀ ਆਵਾਜ਼ ਸੁਣਦੇ ਜੇ, ਇੱਥੇ ਹੈਗੇ ਨੇ ਤਾਂ ਰਿੰਗ ਤੇ ਆ ਜਾਓ ਜੀ। ਆਇਓ ਮਾੜਾ ਜਿਹਾ ਇੱਥੇ ਮਾੜਾ ਜਿਹਾ ਤਾੜੀਆਂ ਮਾਰ ਦਿਓ ਜੀ। ਇੱਥੇ ਉਧਰ ਦੀ ਗੇਟ ਕੰਨੀ ਦੀ ਗੇਟ ਕੰਨੀ ਦੀ ਲਿਆਓ ਸਰਕਾਰ ਨਾਲ। ਇਹਦੀ ਮਾਂ
ਆਈਂਡ ਬਾਲਾ।
ਐ ਦੱਸੋ ਜੀ, ਝੋਟੇ ਦੀ ਮਾਂ ਦਾ ਨਾਂ ਕੀ ਹੈ? ਇਹਦਾ ਦੁੱਧ ਕਿੰਨਾ ਦੀ ਮਾਂ ਦਾ? ਕਿੰਨਵੇਂ ਸੂਏ ਹੁਣ ਦੇਈ ਜਾਂਦੇ ਆ ਦੁੱਧ? ਆ ਗਏ ਜੀ, ਆ ਗਏ ਜੀ। ਤੇ ਆਪ ਕਿਹੜੇ ਝੋਟੇ ਦਾ? ਵਿਸ਼ਾਲ ਝੋਟੇ ਦਾ ਬੱਚਾ ਜੀ, ਅਠਾਰਾਂ ਲੀਟਰ ਦੁੱਧ ਆ। ਸਵਰਨ ਸਿੰਘ ਅੰਕਲ ਜੀ, ਆ ਜਾਓ, ਆ ਜਾਓ ਜੀ, ਆ ਜਾਓ। ਇੱਕ ਫੋਟੋ ਨਹੀਂ ਆ ਵਿਸ਼ਾਲ ਦਾ ਜੀ।
ਬਾਈ ਨਾਲ ਹੋ ਜਾ ਸਵਰਨ, ਨਾਲ ਹੋ ਜਾ ਬਾਈ।
ਵੀਰੇ ਸਾਹਮਣੇ ਦੇਖੋ ਬਾਈ, ਸਾਹਮਣੇ ਦੇਖੋ ਮਾਟੇ ਬਾਈ, ਮਾਟੇ ਬਾਈ ਸਾਹਮਣੇ ਦੇਖੀ।
ਸਾਰਾ ਕੁਝ ਕਰਾਂਗੇ। ਬਾਈ ਸਾਹਮਣੇ ਦੇਖੋ, ਮਾਟੇ ਸਾਹਮਣੇ ਦੇਖੋ ਬਾਈ।
ਮਾਟੇ ਬਾਈ ਸਾਹਮਣੇ ਦੇਖੋ।
ਦੇ ਵਿੱਚ ਮੌਜੂਦ ਆ, ਜਿਨ੍ਹਾਂ ਦੇ ਬੇਟਿਆਂ ਨੇ ਆਪਣੀ ਨੇਕ ਕਮਾਈ ਤੋਂ ਇੱਕੀ ਸੌ ਰੁਪਇਆ ਕੈਸ਼ ਪ੍ਰਾਈਜ਼ ਭੇਜਿਆ।
ਚਲੋ ਜੀ।
ਆਮ ਆਦਮੀ ਪਾਰਟੀ ਦੇ ਉੱਘੇ ਆਗੂ ਇਹਨਾਂ ਨੇ ਬੱਚਿਆਂ ਨੂੰ ਆਪਦੀ ਕਮਾਈ ਚੋਂ ਇਨਾਮ ਭੇਜਿਆ। ਬਹੁਤ ਬਹੁਤ ਧੰਨਵਾਦ ਸਵਰਨ ਸਿੰਘ ਜੀ।
ਬਾਈ ਸਾਈਡ ਤੇ ਹੋ ਕੇ ਕਰਾ ਕਰਾ ਲਓ, ਕਰਾ ਲਓ।
ਬਾਈ ਜੀ, ਆ ਕਮੈਂਟ ਦਾ
ਵੀਰੇ। ਹਾਂ, ਇਹ ਫਸਟ ਆਏ ਨੂੰ ਵਧਾਈਆਂ। ਤੇ ਪਿੰਡ ਕਿਹੜਾ ਬਾਈ ਆਪਣਾ?
ਗੰਡੂਆ ਵੀਰੇ।
ਗੰਡੂਆ, ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਠੀਕ ਹੈ। ਤੇ ਅ, ਕਿਹੜੇ ਬੁੱਲ ਦਾ ਬਾਈ ਇਹ?
ਇਹ ਵਿਸ਼ਾਲ ਦਾ ਵੀਰੇ।
ਅੱਛਾ, ਠੀਕ ਹੈ ਬਾਈ।
ਹੋ ਗਿਆ ਕੰਪਲੀਟ ਉਧਰੋਂ ਇੱਕ ਰਹਿੰਦਾ ਹੈ।
ਨਹੀਂ ਹੋ ਗਿਆ ਉਧਰ ਦਾ ਬਾਈ।
ਨਿਬੜ ਗਿਆ।
ਨਾ ਜੀ, ਕਹਿੰਦੇ ਖੜ ਜਾਓ।
ਕਿਹੜੇ ਦਾ ਬਾਈ ਇਹ? ਕਿਹੜਾ ਸੀਮਨ?
ਵਿਸ਼ਾਲ ਵੀਰੇ, ਵਿਸ਼ਾਲ।
ਵਿਸ਼ਾਲ ਦਾ। ਠੀਕ ਹੈ ਬਾਈ। ਤੇ ਮਾਤਾ ਦਾ ਕੀ ਰਿਕਾਰਡ ਹੈ?
ਲੈ ਕਰੀ ਕਰੈਕਟ ਕੰਪਲੀਟ ਆ ਤਾਂ।
ਮਾਤਾ ਦਾ ਕੀ ਰਿਕਾਰਡ ਹੈ?
ਹੈ ਅਠਾਰਾਂ ਉੱਨੀ ਕਿਲੋ ਵੀਰੇ।
ਮਾਤਾ ਦਾ ਕੀ ਰਿਕਾਰਡ ਹੈ ਤੇ ਦੁੱਧ ਕਿੰਨਾ? ਅਠਾਰਾਂ ਨੂੰ ਕਿਲੋ ਪਹਿਲੇ ਸੂਏ। ਠੀਕ ਹੈ ਬਾਈ। ਆ ਮਾਲਕ ਦੱਸਣਗੇ ਬਾਈ ਖੁਦ ਹੁਣ।
ਲਓ ਜੀ, ਇਹ ਕੱਟਾ ਹੈਗਾ ਪਹਿਲੇ ਨੰਬਰ ਤੇ, ਫਸਟ ਨੰਬਰ ਆ ਗਏ।
ਪਹਿਲੇ ਨੰਬਰ ਤੇ, ਫਸਟ ਨੰਬਰ ਤੇ ਆਇਆ ਹੋਇਆ ਹੈਗਾ।
ਬਾਪੂ ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡ ਤੋਂ ਆ ਗਏ ਜੀ?
ਗੰਡੂਆਂ ਤੋਂ ਜੀ।
ਗੱਡੂਆਂ ਤੋਂ ਜੀ।
ਗੰਡੂਆਂ ਕਲਾਂ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ ਤੇ ਪਹਿਲੇ ਨੰਬਰ ਤੇ ਆਇਆ ਹੋਇਆ ਹੈ।
ਪਹਿਲੇ ਨੰਬਰ ਤੇ ਕੱਟਾ ਗਿਆ। ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ ਜੀ। ਤੇ ਕਿਹੜੇ ਸਾਲ ਦਾ ਬੱਚਾ ਇਹ?
ਵਿਸ਼ਾਲ ਦਾ ਜੀ।
ਵਿਸ਼ਾਲ ਦਾ। ਤੇ ਵਿਸ਼ਾਲ ਇਹ ਕਿੱਥੇ ਝੋਟਾ ਸੰਗਤਪੁਰੇ?
ਸੰਗਤਪੁਰੇ ਦੀ।
ਉਹਦੀ ਕੀ ਅੱਗੇ ਖਾਸੀਅਤ ਸੀਗੀ
ਉਹ ਇੱਕੀ ਕਿਲੋ ਦੀ ਮਾਂ ਦਾ ਜੀ।
ਵਿਸ਼ਾਲ ਦੀ ਮਾਂ ਦਾ? ਤੇ ਉਹ ਬਰੀਡ 'ਚ ਵੀ ਜਿੱਤਿਆ ਸੀ ਕਿਤੇ?
ਹਾਂ, ਜਿੱਤਿਆ ਜੀ, ਚੈਂਪੀਅਨ ਆ ਝੱਜਰ ਦਾ।
ਝੱਜਰ ਦਾ ਪਹਿਲੇ ਨੰਬਰ ਦਾ ਚੈਂਪੀਅਨ ਸੀਗਾ। ਤੇ ਆਪਾਂ ਮੇਲੇ 'ਚ ਕਿੰਨੇ ਕੁ ਵਾਰੀ ਪਹੁੰਚਾਂਗੇ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ, ਤੇ ਪਹਿਲੀ ਵਾਰੀ ਕੱਟਾ ਪਹਿਲੇ ਨੰਬਰ ਤੇ ਲੱਗ ਗਿਆ, ਜਿਹਨੇ ਪੂਰਾ ਸੰਤੁਸ਼ਟ ਹੋ, ਸਹੀ ਰਿਜ਼ਲਟ ਨਾਲ ਵੀ ਸਹੀ ਫੈਸਲਾ ਹੋਇਆਗਾ। ਤੇ ਉਮਰ ਕਿੰਨੇ ਕੱਟੇ ਦੀ ਦੀ?
ਦੋ ਸਾਲ।
ਦੋ ਸਾਲ ਪੂਰੀ। ਤੇ ਇਹਦੀ ਮਾਂ ਦੁੱਧ ਕਿੰਨਾ ਕੁ ਹੈ?
ਅਠਾਰਾਂ ਕਿਲੋ ਜੀ।
ਅਠਾਰਾਂ। ਕਿੰਨੇ ਕੁ ਪਸ਼ੂ ਘਰ ਚ ਆਪਣੇ ਕੋਲੇ?
ਆਪਣੇ ਕੋਲ ਹੈਗੀ ਅੱਠ ਨੌ ਡੰਗਰ।
ਅੱਠ ਨੌ ਮੋਰਾ ਚ ਹੀ ਹੈਗੇ।
ਹਾਂਜੀ।
ਤੇ ਹੁਣ ਪਹਿਲੀ ਵਾਰ ਚ ਪਹਿਲਾ ਨੰਬਰ ਲੱਗਿਆ ਹੈ, ਖੁਸ਼ੀ ਆ। ਤੇ ਹੁਣ ਤਾਂ ਇਹ ਮੇਲੇ 'ਚ ਭਾਗ ਲਿਆ ਕਰੋਗੇ, ਠੀਕ ਆ? ਤੇ ਨਵੇਂ ਮੁੰਡਿਆਂ ਨੂੰ ਕੋਈ ਸੁਨੇਹਾ?
ਕਹਿੰਦੇ ਵੀ ਪਾਲੋ ਸਾਰੇ ਡੰਗਰ, ਵਧੀਆ ਕੰਮ ਹੈ।
ਵੱਧ ਵਧੀਆ ਧੰਦਾ ਨਾ ਆਉਣ ਵਾਲੇ ਸਮੇਂ 'ਚ।
ਆਪਣਾ ਮੁੰਡਾ ਅਮਰੀਕਾ ਜੀ ਇੱਕ, ਉਹ ਕਹਿੰਦਾ ਪਾਲੋ।
ਜੀ ਜੀ।
ਕੁਲਦੀਪ ਸਿੰਘ।
ਠੀਕ।